jai mata di, jai mata di। ਅੱਜ ਆਪਾਂ ਕੰਜਕਾਂ ਬਿਠਾਉਣੀਆਂ, ਸੋ ਆਪਾਂ ਛੋਲੇ ਪੂੜੀਆਂ ਬਣਾ ਰਹੇ ਹਾਂ। ਮੈਂ ਤੇ ਮਾਤਾ ਤਿਆਰ ਕਰ ਰਹੇ ਹਾਂ। ਦੇਖੋ, ਮੈਂ ਵੇਲ ਰਿਹਾ ਚੰਗ ਵਧੀਆ ਛੋਲੇ ਪੂਰੀਆਂ ਤੇ ਆ ਪੂਰੀਆਂ ਵੇਲ ਰਿਹਾ ਮੈਂ। ਤੇ ਆ ਵੇਖੋ, ਪੇੜੇ ਕਰ ਰਹੀ ਮਾਤਾ ਇਧਰ, ਮੈਂ ਵੇਲ ਵੇਲ ਰੱਖੀ ਜਾਂਦਾ ਤੇ ਇਧਰ ਕੜਾਹੀ ਤਿਆਰ ਆ। ਤੇ ਆਪਾਂ ਪਹਿਲਾਂ ਆਪਾਂ ਛੋਲੇ ਦੀ ਆਪਾਂ ਸਬਜ਼ੀ ਜਿਹੜੀ ਆ ਉਹ ਬਣਾਈ ਹੋਈ ਆ। ਸੋ ਆਪਾਂ ਹੁਣ ਤਲ ਰਹੇ ਹਾਂ ਇਸ ਨੂੰ। ਵੇਖੋ ਕਿੰਨਾ ਵਧੀਆ ਫਲਾਵਟ ਆ ਰਹੀ ਹੈ। ਤੇ ਪਹਿਲਾਂ ਆਪਾਂ ਕੰਮ ਕਰ ਲਈਏ, ਫਿਨਿਸ਼ ਬਣਾ ਲਈਏ, ਉਸ ਤੋਂ ਬਾਅਦ ਫਿਰ ਅੱਗੇ ਆਪਾਂ ਕੰਜਕਾਂ ਨੂੰ ਲੈ ਕੇ ਵੀ ਆਉਣਾ, ਛੋਟੀਆਂ ਬੱਚੀਆਂ ਨੂੰ। ਸੋ ਪਹਿਲਾਂ ਵੀਡੀਓ ਪਾਈ ਸੀ ਆਪਾਂ, ਮੇਲੇ ਜਾ ਕੇ ਆਏ ਹਾਂ, ਮਾਤਾ ਦੇ ਦਰਸ਼ਨ ਕਰਕੇ ਆਏ ਹਾਂ ਮਾਈਸਰਖਾਨੇ। ਸੋ ਆਪਾਂ ਹੁਣ ਚੱਲੇ ਹਾਂ ਲੈਣ ਵਾਸਤੇ ਬੱਚੀਆਂ ਨੂੰ, ਤੇ ਉਧਰ ਕੰਮ ਤਿਆਰ ਆ ਤੇ ਇੱਧਰ ਆ ਗਏ ਆਪਾਂ। ਦੇਖੋ ਇੱਧਰ ਬੱਚੀਆਂ ਦੇ ਘਰਾਂ ਦੇ ਵਿੱਚ ਬੱਚੀਆਂ ਨੂੰ ਲੈਣ ਵਾਸਤੇ। ਤੇ ਇੱਥੋਂ ਮੈਂ ਉਹਨਾਂ ਨੂੰ ਆਵਾਜ਼ ਮਾਰੀ ਤੇ ਮੈਂ ਕਿਹਾ ਵੀ ਆਓ ਚੱਲੀਏ, ਤੇ ਕਹਿੰਦੇ ਅਸੀਂ ਆਉਂਦੇ ਹਾਂ। ਫਿਰ ਦੇਖੋ ਆਪਾਂ ਛੋਟੇ ਛੋਟੇ ਨੇ ਬਿਠਾ ਲਿਆ ਤੇ ਚੱਲੇ ਹਾਂ ਹੁਣ ਆਪਾਂ। ਤੇ ਆਹ ਦੇਖੋ, ਮਾਤਾ ਨੇ ਪਹਿਲਾਂ ਇਹਨਾਂ ਦੇ ਪੈਰ ਧੋਤੇ, ਦੇ ਦੇਵੀਆਂ ਦੇ ਪੈਰ ਧੋ ਕੇ ਵਧੀਆ ਸਾਰੀਆਂ ਦੇ, ਫਿਰ ਇਹਨਾਂ ਨੂੰ ਆਪਾਂ ਬਿਠਾਤਾ ਹੈਗਾ। ਤੇ ਬਿਠਾ ਕੇ ਫਿਰ ਆਪਾਂ ਤਿਲਕ ਕੀਤਾ, ਤਿਲਕ ਕਰਕੇ ਮੌਲੀਆਂ ਬੰਨੀਆਂ, ਮੌਲੀਆਂ ਬੰਨ੍ਹ ਕੇ ਵਧੀਆ ਇਹਨਾਂ ਦਾ ਆਦਰ ਸਨਮਾਨ ਕਰਕੇ ਤੇ ਉਸ ਤੋਂ ਬਾਅਦ ਆਪਾਂ ਲੰਗਰ ਸ਼ੁਰੂ ਕੀਤਾ ਸੀਗਾ। ਤੇ ਆ ਵੇਖੋ ਕਿੰਨੀ ਪਿਆਰੀ ਲੱਗ ਲੱਗ ਰਹੀ ਹੈ ਛੋਟੀ ਜਿਹੀ ਬੱਚੀ। ਵੈਸੇ ਬੱਚੀਆਂ ਤਾਂ ਸਾਰੀਆਂ ਹੀ ਵਧੀਆ ਪਿਆਰੀਆਂ ਹੀ ਹੁੰਦੀਆਂ। ਤੇ ਫਿਰ ਆਪਾਂ ਇੱਧਰ ਮਿੱਤਰੋ ਲੰਗਰ ਤਿਆਰ ਕਰਤਾ, ਥਾਲੀਆਂ 'ਚ ਪਾਤਾ। ਉਸ ਤੋਂ ਪਹਿਲਾਂ ਮੈਂ ਪਾਣੀ ਵਰਤਾਇਆ, ਮੈਂ ਕਿਹਾ ਚਲੋ ਪਹਿਲਾਂ ਪਾਣੀ ਪੀ ਲੈਣਗੀਆਂ, ਕਿਉਂਕਿ ਗਰਮੀ ਹਜੇ ਵੀ ਬਹੁਤ ਆ। ਤੇ ਠੰਡਾ ਪਾਣੀ ਇਹਨਾਂ ਨੂੰ ਦਿੱਤਾ ਆਪਾਂ ਬੱਚਿਆਂ ਨੂੰ। ਤੇ ਉਸ ਤੋਂ ਬਾਅਦ ਫਿਰ ਆਪਾਂ ਕੀਤਾ ਲੰਗਰ ਤਿਆਰ। ਵੇਖੋ ਥਾਲੀਆਂ ਦੇ ਵਿੱਚ ਪਰੋਸਤਾ, ਪਰੋਸ ਕੇ ਤੇ ਇੱਧਰ ਮਾਤਾ ਹੁਣ ਰੱਖ ਰਹੀ ਹੈ ਪੂੜੀਆਂ ਤੇ ਕੜਾਹ ਪ੍ਰਸ਼ਾਦ, ਛੋਲੇ ਪੂਰੀਆਂ, ਕਿਉਂਕਿ ਮਾਤਾ ਦਾ ਛੋਲੇ ਪੂਰੀਆਂ ਦਾ ਪ੍ਰਸ਼ਾਦ ਹੀ ਹੁੰਦਾ। ਤੇ ਫਿਰ ਆਪਾਂ ਦੇਖੋ ਬੱਚੀਆਂ ਨੇ ਅੱਗੇ ਰੱਖਤਾ, ਬੱਚੀਆਂ ਖਾਣ ਲੱਗ ਗਈਆਂ ਤੇ ਵਧੀਆ ਬਹੁਤ ਮਨ ਨੂੰ ਸ਼ਾਂਤੀ ਮਿਲੀ। jai mata di ਕਮੈਂਟਾਂ ਵਿੱਚ ਜ਼ਰੂਰ ਲਿਖਿਓ ਸਾਰੇ ਜਾਣੇ। ਤੇ ਆਈ ਬੱਚੀ ਤੋਂ ਖਾਧਾ ਨਹੀਂ ਜਾ ਰਿਹਾ ਸੀਗਾ, ਹੌਲੀ ਹੌਲੀ ਖਾ ਰਹੀ ਸੀ। ਫਿਰ ਜਿਹੜਾ ਬਚਿਆ ਫਿਰ ਇਹਨਾਂ ਦੇ ਮੈਂ ਘਰੇ ਦੇ ਆਇਆ ਸੀ, ਜਿਹੜਾ ਲੰਗਰ ਬਚਿਆ ਸੀਗਾ। ਤੇ ਛੋਟੀ ਆ ਹਜੇ ਵਿਚਾਰੀ। ਤੇ ਇੱਧਰ ਬੱਚੀਆਂ ਬੈਠੀਆਂ ਹੋਰ ਵੀ, ਵਿਚਾਰੀ ਸੋਚ ਸੋਚ ਕੇ ਖਾ ਰਹੀ ਸੀ। ਚਲੋ ਲੰਗਰ ਹੋ ਗਿਆ, ਉਸ ਤੋਂ ਬਾਅਦ ਹੱਥ ਧਵਾਏ ਇਹਨਾਂ ਦੇ, ਪੈਰ ਧੋਤੇ। ਤੇ ਉਸ ਤੋਂ ਬਾਅਦ ਜੀ ਫਿਰ ਆਪਾਂ ਚੂੜੀਆਂ ਮੇਲੇ ਤੋਂ ਲੈ ਕੇ ਆਏ ਸੀਗੇ। ਚੂੜੀਆਂ ਮਾਤਾ ਦੇ ਸ਼ਿੰਗਾਰ ਵਾਸਤੇ ਜੋ ਹੁੰਦੀਆਂ ਉਹ ਲੈ ਲੈ ਕੇ ਆਂਦੀਆਂ। ਉਹ ਵਧੀਆ ਦੇਖੋ ਪੂਰੀਆਂ ਫਿੱਟ ਆਈਆਂ। ਆਪਾਂ ਚੂੜੀਆਂ ਪਾਈਆਂ ਦੇਵੀਆਂ ਦੇ। ਤੇ ਆਹ ਦੇਖੋ ਛੋਟੀ ਜਿਹੀ ਬੈਠੀ ਹੈ, ਚੂੜੀਆਂ ਵਧੀਆ ਆ ਗਈਆਂ। ਤੇ ਉਸ ਤੋਂ ਬਾਅਦ ਫਿਰ ਇੱਕ।